ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਇੱਕ ਤਾਂ ਆ ਗਈ ਗੱਬਣ ਤੇ ਤਿੰਨ ਆ ਗਈਆਂ ਤੋਕੜ ਗਾਵਾਂ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜਿਹੜੀਆਂ ਬਾਈ ਦੋ ਤੋਕੜ ਗਾਵਾਂ ਨੇ, ਉਹਨਾਂ ਮਗਰ ਜਿਹੜੇ ਬੱਚੇ ਆ ਗਏ ਨਾ, ਬੱਸੀਆਂ ਆ ਗਈਆਂ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋ ਠੀਕ ਹੋ ਬਾਈ?
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਵਧੀਆ ਵੀਰੇ। ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਬਾਈ ਜੋਗਾ, ਪਿੰਡ ਮੋਮ, ਜ਼ਿਲ੍ਹਾ ਬਰਨਾਲਾ, ਨੇੜੇ ਛੋਟਾ ਛੀਨੀਵਾਲ, ਵੱਡਾ ਛੀਨੀਵਾਲ, ਗਹਿਲਾਂ ਤੇ ਮਹਿਲ ਕਲਾਂ ਵੀ ਨੇੜੇ ਹੀ ਆ।
ਠੀਕ ਆ।
ਹਾਂਜੀ।
ਤੇ ਤਹਿਸੀਲ ਆਪਾਂ ਨੂੰ ਕਿਹੜੀ ਪੈਂਦੀ?
ਤਹਿਸੀਲ ਵੀ ਬਰਨਾਲਾ ਹੀ ਪੈਂਦੀ ਵੀਰੇ ਆਪਾਂ ਨੂੰ।
ਮੋਬਾਈਲ ਨੰਬਰ ਬੋਲ ਦਿਓ ਬਾਈ ਆਪਣਾ।
9569855819।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਹੈ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਪਹਿਲੇ ਨੰਬਰ ਵਾਲੀ ਵੈੜ ਤੋਂ ਸ਼ੁਰੂ ਕਰ ਦਈਏ।
ਹਾਂ ਵੀਰੇ, ਇਹ ਨਾ ਦੂਜੇ ਸੂਏ ਨੂੰ 4 ਮਹੀਨਿਆਂ ਦੀ ਗੱਭਣ ਆ।
ਚੈੱਕ ਪਾਸ ਆ।
ਚੈੱਕ ਪਾਸ ਆ ਬਾਈ।
ਤੁਹਾਡੀ ਤਸੱਲੀ ਕਰਾਈ ਵੀ ਆ, ਜੇ ਕੋਈ ਵੀਰ ਆਪਦਾ ਕਰਵਾ ਸਕਦਾ।
ਹਾਂ ਹਾਂ, ਅਗਲਾ ਜਿਹੜਾ ਕੋਈ ਸੌਦਾ ਲਾਊਗਾ ਅਗਲਾ ਵੀ ਚੈੱਕ ਕਰਵਾ ਸਕਦਾਗਾ, ਆਪਣੀ ਚੈੱਕ ਕਰਾ ਕੇ ਠੰਡਾ ਟੀਕਾ ਲਵਾਇਆ ਵਗਾ। ਤੇ ਹਾਂ, ਦੁੱਧ ਤਾਂ ਬਾਈ ਇਹ ਥੱਲੇ ਧਾਰ ਆਈਆਂ, ਥਣ ਪਾਸ ਕਰਾਉਂਦੀ ਆ, ਥਣ ਜਣੀ ਸਹੀ ਹੈ ਸਾਰੇ।
ਠੀਕ ਆ। ਤੇ ਦੁੱਧ ਬਾਈ? ਠੀਕ ਆ ਬਾਈ।
ਹਾਂ, ਪਰ ਬਰੀਡ ਬਰੂਡ ਬਹੁਤ ਆ, ਉਹਨਾਂ ਨੇ ਸਾਂਭੀ ਨਹੀਂ ਜਣੀ।
ਥਣ ਬਾਈ ਕਹਿੰਦਾ ਪਾਸ ਕਰਾਉਂਦੀ ਆ। ਤੇ ਥਣ ਆਪਾਂ ਚੈੱਕ ਕਰਵਾਣਾ, ਥਣ ਬੜਾ ਚੰਗਾ ਆ ਗਿਆ ਨਾ, ਗੁਲਾਬੀ ਥਣ।
ਥਣ ਬਹੁਤ ਸੋਹਣਾ ਬਾਈ, ਲੇਵਾ ਲੂਵਾ ਪੂਰਾ ਵਧੀਆ ਬਣਾਉਂਦੀ ਆ, ਆਪਾਂ ਨੂੰ ਤਾਜੀ ਦੀ ਵੀਡੀਓ ਦਿਖਾਈ ਉਹਨਾਂ ਨੇ।
ਤੇ ਕਿੰਨਾ ਦੁੱਧ ਕੱਢਿਆ ਪਿਛਲੇ ਸੂਏ?
ਦੁੱਧ ਤਾਂ ਯਾਰ ਇਹਨੇ ਪਿਛਲੇ ਸੂਏ ਤਾਂ ਜਾਨੀ 18-19 ਲੀਟਰ ਦੇ ਆਰਾਮ ਨਾਲ ਬੜੇ ਪਹਿਲੇ ਸੂਏ ਜਣੀ ਬੜਾ ਕੱਢਿਆਗਾ। ਤੇ ਮੰਨ ਕੇ ਚੱਲ ਹੁਣ ਚੱਲ 18-19 ਤਾਂ ਦੇਊਗੀ ਨਾ ਵੀ ਦੇਊਗੀ।
ਠੀਕ ਹੈ ਵੀਰੇ।
ਹਾਂ, ਇੰਨਾ ਕੁ ਤਾਂ ਇਹਨੇ ਦੇ ਹੀ ਦੇਣਾਗਾ।
ਜੇ ਹੁਣ ਗੱਲ ਕਰੀਏ ਵੀ ਇੱਕ ਤਰ੍ਹਾਂ ਦੀ ਫੰਡਰ ਵੱਛੀ ਸਾਂਭਣ ਨਾਲੋਂ ਚੰਗੀ ਆ
ਫੰਡਰ ਵੱਛੀ ਨਾਲ ਯਾਰ ਸਾਂਭਣਾਗਾ, ਮੰਨ ਕੇ ਚੱਲ 30-30, 35-35 ਹਜ਼ਾਰ ਦੀਆਂ ਤਾਂ ਫੰਡਰ ਵੱਛੀਆਂ ਆਉਂਦੀਆਂ, ਆਪਾਂ ਇਹ 25,000 ਦੀ ਦੇ ਦੇਣੀ ਆ ਯਾਰ ਟੋਟਲੀ।
ਟੋਟਲੀ।
ਬਸ 4 ਮਹੀਨਿਆਂ ਦੀ ਗੱਭਣ, ਅੱਜ ਤੋਂ ਦਿਨ ਤੇ ਘਟੀ ਜਾਣੇ ਆ, ਮਹੀਨੇ ਚਾਰ ਰਹਿ ਗਏ, ਰੁਪਈਆ ਇਹਨਾਂ ਨੇ ਸਮਝ ਲਾ 50,000 ਨਾਲ ਜੋੜ ਜਾਣਾ 70-75 ਹਜ਼ਾਰ ਦੀ।
ਸਹੀ ਗੱਲ ਆ ਬਾਈ।
ਹਾਂ, ਬੜੇ ਆਰਾਮ ਨਾਲ ਖੋਲ ਇਹਨੂੰ।
ਲੈ ਬਾਈ ਖੋਲ ਦਿਓ ਤੇ ਤੋੜ ਦਿਓ। ਲੈ ਆਪਾਂ ਫੇਸ ਇਹਦਾ ਚੈੱਕ ਕਰਵਾ ਦਿੰਦੇ ਹਾਂ। ਫੇਸ ਚੈੱਕ ਕਰ ਸਕਦੇ ਹਾਂ, ਕੁਆਲਿਟੀ ਇੱਕ ਨੰਬਰ, ਬੋਦੀ ਬਾਦੀ ਫੁੱਲ ਕਮਾਲ ਦੀ। ਅਸਲ ਵਿੱਚ ਜਾਤ ਕੁਆਲਿਟੀ ਦੀ ਗੱਲ ਕਰੀਏ ਤਾਂ ਬਾਹਲੀ ਆ ਨਾ।
ਜਾਤ ਬਹੁਤ ਆ। ਹਾਂ, ਜਾਨ ਬਥੇਰੀ ਆ, ਕੋਈ ਬੈਠ ਚ ਕੋਈ ਆਇਆ ਨਹੀਂ ਕਿਸੇ ਪਾਸੇ ਲਿੱਸੀ ਰਾਵੀ ਨਹੀਂ ਹੈਗੀ।
ਸਹੀ ਗੱਲ ਆ। ਵੈੜ ਚ ਕੁਆਲਿਟੀ ਬਾਈ ਚੈੱਕ ਕਰ ਸਕਦੇ ਹੋ। ਜਿੰਦ ਜਾਨ ਵਾਲੀ ਆ।
ਹਾਂ
ਬਾਕੀ ਜਿਹੜਾ ਲੇਵਾ ਇਹਦਾ ਮਤਲਬ ਬਲਟ ਲਾ ਜਿਹੜੀਆਂ ਹੁਣ ਪਈਆਂ ਗਈਆਂ ਦੱਸਦੀਆਂ ਹਨਾ, ਬਹੁਤ ਚੰਗਾ ਦੇ।
ਹਾਂ, ਇਹਨੇ ਤਾਂ ਉਦੋਂ ਦੱਸਣਾ ਵੀ ਯਾਰ ਲੇਵਾ ਬਣਾਉਣਾ ਇਹਨੇ ਪੂਰਾ। ਹਾਂ, ਫੇਸ ਬਹੁਤ ਪਿਆਰਾ, ਬਰੀਡ ਬਹੁਤ ਆ, ਕੋਈ ਸਮੀ ਵੀ ਵਧੀਆ।
ਬਾਕੀ ਫੇਸ ਵਾਲਾ ਪਿਆਰਾ ਆ ਗਿਆ ਬਾਈ ਹਨਾ। ਸਹੀ ਗੱਲ ਆ।
ਹਾਂ, ਕੋਈ ਇਹੋ ਜਿਹੀ ਗੱਲ ਨਹੀਂ।
ਚਮਕ ਦਮਕ ਵਾਲੀ ਆ ਬਾਈ, ਸਮੀ ਭਲੀ ਕਰਮ ਵਾਲੀ ਫੁੱਲ ਆ।
ਹਾਂ
ਤੇ ਮੁੱਲ ਜਿਹੜਾ ਬਾਈ ਕਹਿੰਦਾ ਨਾ ਤਾਂ ਫੰਡਰ ਵੱਛੀਆਂ ਵਾਲਾ ਕਰੀਏ, ਜਮਾਂ ਐ ਲਾ ਲਓ ਵੀ ਛੋਟਾ ਜਿਹਾ ਮੁੱਲ ਕਰਨਾ, 25,000 ਰੁਪਏ ਦੀ ਦੇ ਦੇਣੀ।
ਹਾਂ, ਬਸ ਬਿਲਕੁਲ ਯਾਰ, ਅਗਲੇ ਨੂੰ ਆਪਾਂ ਬਸ ਹਾਂ 25,000 ਦੀ ਦੇ ਦਾਂਗੇ।
ਠੀਕ ਆ ਬਾਈ। ਤੇ ਅੱਗੇ ਬਾਈ 2 ਨੰਬਰ ਤੇ ਜੋਗੇ
ਇਹਦੇ ਥੱਲੇ ਬਾਈ 11 ਤੇ 10 ਦੁੱਧ ਆਪਾਂ 12 ਕਿਲੋ ਤੇ ਲਈ ਆ, ਪਰ ਆਪਣੇ ਕੋਲੇ ਹੁਣ 10 ਨਿਕਲਿਆ ਵੇ, 11 ਨਿਕਲਿਆ ਵੇ।
ਕਿਹੜਾ ਸੂਆ ਸੂਈ ਆ?
ਇਹ ਤੀਜਾ ਸੂਆ ਸੂਈ ਵੇ ਵੀਰੇ।
ਤੀਜਾ ਸੂਆ ਸੂਈ ਆ। ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਹਾਂ, ਸੂਈ ਇਹਨਾਂ ਨੂੰ ਹੋ ਗਏ ਹੋਣਗੇ ਬਾਈ 3 3.5 ਮਹੀਨੇ।
ਤੇ ਥਣ ਬੜਾ ਚੰਗਾ ਨਾ, ਕਿਆ ਬਾਤ।
ਥਣ ਬਹੁਤ ਸੋਹਣਾ ਗਾ, ਠੰਡੀ ਸੀਲ ਆ, ਚਾਹੇ ਜਵਾਕ ਥੱਲੋਂ ਦੀ ਲੰਘੀ ਜਾਣ।
ਤੇ ਕਿੰਨਾ ਦੁੱਧ ਆ ਬਾਈ ਇਹਦੇ ਥੱਲੇ?
10-11 ਲੀਟਰ ਹੈਗਾ ਵੀਰੇ ਬੜੇ ਆਰਾਮ ਨਾਲ।
ਜੇ ਜੋਗੇ ਮੰਨ ਕੇ ਚੱਲੋ ਕੋਈ ਵੀਰ 2 ਟਾਈਮ 4 ਟਾਈਮ ਆਪਦੀ ਚਵਾਈ ਕਰ ਲੈ ਜਾਵੇ।
ਹਾਂ ਹਾਂ ਹਾਂ, ਕਰ ਸਕਦਾ ਬਾਈ, ਕਰ ਸਕਦਾ ਤਸੱਲੀ ਆਪਦੀ।
ਠੀਕ ਆ।
ਹਾਂ ਹਾਂ ਹਾਂ, ਮਾੜੀ ਜਿਹੀ ਨਾ ਸਾਈਡ ਆਹ ਜ਼ਰੂਰ ਦਿਖਾਉਂਦੀ ਆ, ਪਰ ਧਾਰਾਂ 'ਚ ਨਹੀਂ ਕੋਈ ਵੱਧ ਘੱਟ ਹੋਊਗੀ, ਧਾਰਾਂ ਇੱਕੋ ਜਿਹੀਆਂ ਨੇ।
ਲੇਵਾ ਆ ਗਿਆ ਟਾਇਟ ਹਨਾ, ਫੀਟਿੰਗ ਵਾਲੇ ਲੇਵੇ ਚ ਆ ਗਈ ਕਰਮ ਵਾਲੀ, ਬਹੁਤ ਸੋਹਣੀ। ਠੀਕ ਹੈ ਬਾਈ।
ਧਾਰਾਂ ਵੀਰ ਕਹਿੰਦਾ ਇੱਕੋ ਜਿਹੀਆਂ ਬਾਈ, ਸਾਈਡ ਥੋੜੀ ਦਿਖਾਉਂਦੀ ਆ। ਤੇ ਥਣ ਤੁਸੀਂ ਚੈੱਕ ਕਰ ਸਕਦੇ ਹੋ, ਦੁੱਧ ਵਾਲੀ ਪਾਈਪ ਲਾਈਨ ਹੀ ਲੱਗੀ ਹੋਈ।
ਥਣ ਬਹੁਤ ਸੋਹਣਾ ਹੈਗਾ ਜਾਨੀ। ਹਾਂ ਹਾਂ ਹਾਂ, ਦੁੱਧ ਵਾਲੀ ਬਰੀਡ ਆ ਵੀਰੇ, ਸੇਵਾ ਨਹੀਂ ਹੋਈ ਅਗਲੇ ਤੋਂ ਜਾਨੀ, ਚੱਲ 4 ਦਿਨ ਸਮਝੇ। ਦੁੱਧ ਤਾਂ ਹੋਰ ਵੀ ਜਾਨੀ 12 ਲੀਟਰ ਤੇ ਬੜੇ ਆਰਾਮ ਨਾਲ ਜਾਊ, 12 ਲੀਟਰ ਤਾਂ ਆਪਾਂ ਉੱਥੋਂ ਚੋ ਕੇ ਲੈ ਕੇ ਆਏ ਆ।
ਬਾਕੀ ਕੱਦ ਕਾਠ ਵਾਲੀ ਆ ਬਾਈ, ਪ੍ਰਿੰਟ ਸੁਨੱਖਪਣਾ ਵੈੜ ਚ ਗੱਲ ਕਰੀਏ ਫੁੱਲ ਹੈਗਾ। ਤੇ ਜੋਗੇ ਇਹਦਾ ਮੁੱਲ ਬਾਈ ਕੀ ਰਹੂਗਾ ਫਿਰ?
ਇਹ ਵੀ ਯਾਰ 25 ਦੀ ਇਹ ਦੇ ਦਾਂਗੇ।
ਲੈਣ ਦੇਣ
ਬਸ ਕਰ ਦਾਂਗੇ, ਮਾੜਾ ਮੋਟਾ ਕਰ ਦਾਂਗੇ, ਕੋਈ ਗੱਲ ਨਹੀਂ।
ਤੇ ਬਾਕੀ ਪਤਲੇ ਪਿੰਡੇ ਚ ਆ ਗਈ।
ਹਾਂ, ਪਤਲੇ ਪਿੰਡੇ ਚ ਆ, ਬਰੀਡ ਵਾਲੀ ਆ, ਕੋਈ ਇਹੋ ਜਿਹੀ ਗੱਲ ਨਹੀਂ।
ਬਾਕੀ ਥਣਾਂ ਦਾ ਜਿਹੜਾ ਗੈਪ ਆ ਬਹੁਤ ਚੰਗਾ। ਸ਼ਾਮ ਤੱਕ ਕਿਵੇਂ ਲੇਵਾ ਤਿਆਰ ਕਰਦੀ?
ਪੂਰਾ ਵਧੀਆ, ਬਹੁਤ ਸੋਹਣਾ ਲੇਵਾ ਬਣਾਉਣਾ ਯਾਰ ਇਹਨੇ।
ਠੀਕ ਆ ਬਾਈ।
ਹਾਂ, ਥਣ ਥੁਣ ਪੂਰਾ ਸੋਹਣਾ ਹੈਗਾ।
ਬਹੁਤ ਸੋਹਣਾ ਲੇਵਾ ਤਿਆਰ ਕਰਦੀ ਆ। ਬਾਕੀ ਰੰਗ ਰੂਪ ਵਾਲੀ ਆ ਬਾਈ, ਜਵਾਨੀ ਵਾਲੀ ਵੈੜ ਆ, ਕੋਈ ਬੁਢਾਪਾ ਜੰਗ ਨਹੀਂ ਹੈਗਾ। ਫੇਸ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਚੰਗਾ ਆ ਗਿਆ। ਮੁੱਲ ਇਹਦਾ ਲੈਣ ਦੇਣ 25,000।
25,000, 25,000 ਚ ਕੋਈ ਗੱਲ ਨਹੀਂ, ਛੋਟ ਛੱਪਾ ਕਰਾਂਗੇ ਯਾਰ ਬਾਈਆਂ ਨੂੰ।
ਠੀਕ ਆ। ਬਾਈ ਕਹਿੰਦਾ 25,000 ਰੁਪਏ ਜੀ ਆਪਾਂ ਛੋਟ ਛੱਪਾ ਕਰ ਦਿਆਂਗੇ।
ਕਰਾਂਗੇ ਲਾਜ਼ਮੀ, ਹਾਂ।
ਤੇ ਅੱਗੇ ਜੋਗੇ 3 ਨੰਬਰ ਤੇ ਬਾਈ।
ਇਹਦੇ ਥੱਲੇ ਵੀ ਬਾਈ 10 ਲੀਟਰ ਦੁੱਧ ਹੀ ਆ। ਮਗਰ ਇਹ ਤੋਂ ਕਿੰਨੀ ਸੋਹਣੀ ਬਰੀਡ ਵਾਲੀ ਬੱਸੀ ਦੇਖ ਬੈਠੀ।
ਆ ਗੁਲਾਬੀ ਬੂਥ ਵਾਲਾ ਬੱਚਾ।
ਗੁਲਾਬੀ ਬੂਥ ਵਾਲੀ ਬੱਚੀ, ਗੁਲਾਬੀ ਥਣ ਆ, ਪੂਰੀ ਸੋਹਣੀ ਬੱਸੀ ਦੇਖ ਕਿੰਨੀ ਬਰੀਡ ਵਾਲੀ ਬੱਸੀ ਆ।
ਕਿਆ ਬਾਤ। ਬੱਚਾ ਪਲਿਆ ਪਿਆ ਹਨਾ।
ਹਾਂ, ਪੂਰੇ ਢਾਈਆਂ ਕੁ ਮਹੀਨਿਆਂ ਦੀ ਹੋਵੇ, ਤਿੰਨਾਂ ਦੀ ਹੋਵੇ, ਸੂਈ ਵੀ ਆਪਾਂ ਦੇਖੋ ਲੈ ਕੇ ਜਾਂਦੀ ਆ।
ਸਹੀ ਗੱਲ ਆ। ਠੀਕ ਆ।
ਤੇ ਥਣ ਲੇਵਾ ਲੈ ਬਾਈ ਦਿਖਾ ਦੇ ਇਹਨੂੰ ਮਗਰ ਮੁੜ ਕੇ, ਥਣ ਲੇਵਾ ਬਹੁਤ ਸੋਹਣਾ ਇਹਦਾ।
ਲੈ ਬਾਈ, ਕਿਆ ਬਾਤ ਆ। ਥਣ ਦੇਖੋ ਯਾਰ, ਗੁਲਾਬੀ ਥਣ ਆ ਗਿਆ ਹਨਾ।
ਬੜਾ ਸੋਹਣਾ ਥਣ ਲੱਗਿਆ ਵਾ ਬਾਈ।
ਸਹੀ ਗੱਲ ਆ, ਥਣਾਂ ਦਾ ਗੈਪ
ਚਵਾਈ ਚਬੂਈ ਵੀ ਬਹੁਤ ਸੈੱਟ, ਨਾਲੇ ਥਣਾਂ ਦਾ ਗੈਪ ਦੇਖੋ ਕਿੰਨਾ ਹੈਗਾ ਨਾ।
ਸਹੀ ਗੱਲ ਆ। ਤੇ ਚਵਾਈ ਕਿਵੇਂ ਆ ਜੀ?
ਬਾਹਲੀ ਘੈਂਟ ਆ ਯਾਰ ਚਵਾਈ ਦਾ, ਜੀ ਲੱਗਦਾ ਬਾਈ।
ਠੀਕ ਆ।
ਹਾਂ ਹਾਂ।
ਤੇ ਲੇਵਾ ਟਾਈਟ ਆ ਗਿਆ ਨਾ।
ਹਾਂ, ਲੇਵਾ ਪੂਰਾ ਜਿਹੜਾ ਹੱਥ ਨੂੰ ਲੇਵਾ ਤਾਂ ਹੋਰ ਬਣਾਊ ਹੈ ਤਾਂ ਸਮਝ ਲੈ ਟਾਈਮ ਵੀ 10 11 ਦਾ ਹੀ ਆ।
ਲੈ ਆਪਾਂ ਟਾਈਮ ਵੀ ਦੱਸ ਹੀ ਦਿੰਨੇ ਆ ਬਾਈ, ਮੈਂ ਤਾਂ ਕਹਿੰਦਾ ਵੀ ਕਿੰਨਾ ਕੁ ਟਾਈਮ ਹੋ ਗਿਆ, 11:47 ਮਿੰਟ
ਹਾਂ ਹਾਂ, ਹੱਥ ਨੂੰ ਤਾਂ ਇਹਦਾ ਕੁਛ ਨਾ ਕੁਛ ਬਣਨਾ ਲਵੇਗਾ।
ਨਾਲੇ ਗੱਲ ਹੋਰ ਆ ਵੀ ਤੁਹਾਨੂੰ ਦੋ ਚੀਜ਼ਾਂ ਬਣਦੀਆਂ।
ਦੋ ਚੀਜ਼ਾਂ ਬਣਦੀਆਂ ਯਾਰ, ਬਰੋਬਰ ਖੜੀ ਹੋਣਾ ਉਹਨੇ ਸਮਝ ਲਾ ਆਉਂਦੇ ਸਾਲ ਨੂੰ, ਹੈ ਕਿ ਨਹੀਂ?
ਬਾਕੀ ਆਪ ਵੀ ਕੱਦਾਵਰ ਵਹਿੜਾ, ਬਹੁਤ ਸੋਹਣਾ ਕੱਦ ਕਾਠ, ਕੱਦ ਕਾਠ ਆ, ਚੰਗੇ ਢਾਂਚੇ ਚ ਆ ਗਈ।
ਲੈ, ਲੇਵਾ ਲੂਵਾ ਤਾਂ ਯਾਰ ਬੜਾ ਸੋਹਣਾ ਇਹਦਾ, ਬਾਕੀ ਬਰੀਡ ਵਾਲੀ ਆ ਗਾਂ ਦੀ। ਹਾਂ,
ਸਹੀ ਗੱਲ ਆ ਬਾਈ। ਤੇ ਮੁੱਲ ਇਹਦਾ?
ਮੁੱਲ 30 ਦੀ ਦੇ ਦਾਂਗੇ ਬਾਈ।
ਇਹਦਾ 30,000।
ਹਾਂ, ਕੋਈ ਗੱਲ ਨਹੀਂ, ਕਰਾਂਗੇ ਮਾਣ ਤਾਣ ਬਾਈਆਂ ਦਾ।
ਇਹ ਬਾਈ ਕਹਿੰਦਾ ਬਾਈ ਆਪਾਂ ਦੇ ਦਿਆਂਗੇ 30,000 ਦੀ।
ਹਾਂ,
ਬਾਕੀ ਮਾਣ ਤਾਣ ਬਾਈ ਜ਼ਰੂਰ ਕਰ ਠੀਕ ਹੈ ਵੀਰੇ।
ਜ਼ਰੂਰ ਕਰਾਂਗੇ, ਕੋਈ ਗੱਲ ਨਹੀਂ ਬਾਈ। ਹਾਂ,
ਤੇ ਅੱਗੇ ਜੋ ਕੋਈ 4 ਨੰਬਰ ਤੇ।
ਇਹ ਵੀਰੇ ਆਪਣੇ ਥੱਲੇ 5 ਕਿਲੋ ਦੁੱਧ ਹੋਵੇ, 6 ਹੋਵੇ, ਆਪਾਂ ਅੱਜ ਲੈ ਕੇ ਜਾਂਦੀ ਆ। ਮਾਲਕਾਂ ਨੇ 7 ਕਿਹਾ ਸੀਗਾ, ਪਰ ਆਪਾਂ ਤਾਂ 5 5.5 ਹੀ ਕਹਾਂਗੇ ਅਗਲੇ ਨੂੰ, ਕੋਈ ਜਿੰਨਾ ਕੁ ਭਾਂਡੇ 'ਚ ਪੈ ਜੇ। ਮਗਰ ਇਹਦੇ ਬੱਸੀ ਬੈਠੀ ਆ ਉਹਦੇ ਪਰਲੇ ਪਾਸੇ।
ਉਹ ਬੈਠੀ ਆ ਬੱਸੀ ਤਾਂ ਤਿਆਰ ਹੀ ਆ ਨਾ।
ਹਾਂ, ਬੱਸੀ ਤਿਆਰ ਹੀ ਆ, ਇਹ ਵੀ 3 ਕੁ ਮਹੀਨਿਆਂ ਦੀ ਇਹ ਸੂਈ ਵੀ ਆ।
ਬੱਚਾ ਦੇਖੋ ਬਾਈ ਬੜਾ ਚੰਗਾ ਆ ਗਿਆ ਇਹਦਾ ਮਗਰ।
ਹਾਂ, ਦੇਖ ਕਿੰਨੀ ਘੈਂਟ ਬੱਸੀ ਆ।
ਸਹੀ ਗੱਲ ਆ। ਆਪ ਜਰਸੀ ਆ ਗਈ ਹੈ ਨਾ, ਜਰਸੀ ਬੱਚਾ।
ਹਾਂ, ਜਰਸੀ ਆ, ਜਰਸੀ ਵੀ ਬੱਸੀ ਆ। ਬੱਸੀ ਵੀ ਨਾਲ ਸਮਝ ਲਾ 6 ਮਹੀਨਿਆਂ ਨੂੰ ਤਿਆਰ ਹੋਣ ਵਾਲੀ ਕੋਈ ਆ।
ਤੇ ਥਣ ਥਣ ਚੈੱਕ ਕਰ ਸਕਦੇ ਹੋ, ਲੇਵੇ ਤੇ ਨਾੜਾਂ ਚੈੱਕ ਕਰ ਸਕਦੇ ਹੋ ਬਾਈ, ਬਹੁਤ ਚੰਗੀਆਂ ਨਾੜਾਂ, ਚੋਣ ਚ ਪਾ ਕਿਵੇਂ ਦਾ।
ਬਾਹਲਾ ਘੈਂਟ ਆ ਬਾਈ।
ਠੀਕ ਆ। ਤੇ ਕਿੰਨਾ ਦੁੱਧ ਦੱਸਿਆ ਹੁਣ ਇਹਦੇ ਥੱਲੇ?
ਹਾਂ, ਯਾਰ ਉਹ ਤਾਂ ਮਾਲਕ ਤਾਂ 7 ਕਹਿੰਦੇ ਸੀ, ਆਪਾਂ ਤਾਂ ਧਾਰਾਂ ਤੇ ਲੈ ਕੇ ਜਾਂਦੀ ਆ, ਅੱਜ ਲੈ ਕੇ ਜਾਂਦੀ ਆ। ਜਿੰਨੀ ਮੰਨ ਕੇ ਚੱਲ ਆਪਾਂ ਯਾਰ 5 5.5 ਹੀ ਕਹਾਂਗੇ ਅਗਲੇ ਨੂੰ।
ਠੀਕ ਹੈ ਬਾਈ। ਤੇ ਲੇਵੇ ਇਹ ਵੀ ਟਾਇਟ ਚ ਆ ਗਈ ਹੈ ਨਾ।
ਲੇਵੇ ਵੀ ਟਾਈਟ ਚ ਆ, ਹਾਂ।
ਬਾਕੀ ਫੇਸ ਫੂਸ ਆਪਾਂ ਬਾਈ ਚੈੱਕ ਕਰਵਾਵਾਂਗੇ ਮੂਹਰੋਂ ਕਰਮ ਵਾਲੀ ਦਾ।
ਫੇਸ ਫੂਸ ਚੈੱਕ ਕਰ ਸਕਦੇ ਹੋ, ਬੜਾ ਪਿਆਰਾ ਨਿੱਕਾ ਨਿੱਕਾ ਕੰਨ ਹੈਗਾ।
ਹਾਂ, ਨਹੀਂ ਬਰੀਡ ਬਹੁਤ ਆ ਬਾਈ। ਇਹਦਾ ਕਰਕੇ ਥੋੜੀ ਲਿੱਸੀ ਫਿੱਕੀ ਜ਼ਰੂਰ ਆ।
ਸਹੀ ਗੱਲ ਆ, ਬਰੀਡ ਬਹੁਤ ਆ।
ਪਰ ਉਹ ਹਾਂ, ਬਰੀਡ ਦੀ ਕੋਈ ਕਮੀ ਨਹੀਂ ਹੈਗੀ।
ਸਮਾਈ ਸਮੂਈ ਚੰਗੀ ਹੋਊਗੀ, ਸੋਹਣੀ ਤਿਆਰ ਹੋਣ ਵਾਲੀ ਆ ਤੇ ਮੁੱਲ
ਮਗਰ ਬੱਸੀ ਉਦੋਂ ਵੀ ਜ਼ਿਆਦਾ ਸੁਨੱਖੀ ਆ।
ਲੈ, ਬੱਚਾ
ਪਿਓਰ ਪੰਜਾਬ ਵਾਲੀ ਜਰਸੀ ਵਾਲਾ ਬੱਸੀ ਦੀ ਖੜਨੀ ਖੁੜਨੀ ਚੈੱਕ ਕਰਕੇ ਆਉਂਦਾ।
ਮੈਂ ਕਹਿੰਦਾ ਸੌਂਗ ਨਾ ਪਾ ਲਿਆ ਨਾ ਬੱਚਾ। ਸਹੀ ਗੱਲ ਆ, ਲੈ ਕੁਆਲਿਟੀ
ਤੇ ਇਹ ਆਪਾਂ ਸਮਝ ਲਾ 12,000 ਚ ਦੇ ਦਾਂਗੇ ਯਾਰ।
12,000?
12,000 ਚ ਦੇ ਦਾਂਗੇ ਆਪਾਂ, ਕੋਈ ਚੱਕਰ ਨਹੀਂ।
ਠੀਕ ਆ।
ਹਾਂ, ਜਿਹੋ ਜਿਹਾ ਚੱਲ ਹੁਣ ਦੁੱਧ ਆ, ਉਹ ਜਿਹੇ ਹਿਸਾਬ ਨਾਲ ਆਪਾਂ 12,000 ਚ ਦੇ ਦਾਂਗੇ। ਹਾਂ।
ਠੀਕ ਹੈ। ਉਹ ਹਿਸਾਬ ਨਾਲ ਹੀ ਬਾਈ ਕਹਿੰਦਾ 12,000 ਰੁਪਏ ਦੇ ਦਿਆਂਗੇ ਬਾਈ। ਜੇ ਕਿਸੇ ਵੀ ਵੀਰ ਨੂੰ ਕੋਈ ਵੀ ਵੈੜ ਪਸੰਦ ਆਵੇ ਤਾਂ ਵੀਰ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ।